Ludhiana ਤੋਂ ਕਾਂਗਰਸ ਦੇ ਸੰਸਦ ਮੈਂਬਰ ਰਵਨੀਤ ਸਿੰਘ Bittu ਨੇ ਇੱਕ ਵਾਰ ਫਿਰ ਤੋਂ ਭਾਈ ਬਲਵੰਤ ਸਿੰਘ Rajoana ਮਾਮਲੇ ਤੇ Akali Dal ਤੇ ਵੱਡਾ ਹ.ਮ.ਲਾ ਕੀਤਾ ਹੈ। ਉਹਨਾਂ ਕਿਹਾ ਹੈ ਕਿ ਰਿਹਾਈ ਮਾਮਲੇ 'ਚ ਗ੍ਰਹਿ ਮੰਤਰੀ ਅਮਿਤ ਸ਼ਾਹ ਦੀ ਵੀ ਦੋ ਟੁੱਕ Akali Dal ਸੁਣ ਚੁੱਕਾ ਹੈ, ਪਰ ਹੁਣ ਐਸਜੀਪੀਸੀ ਸਮੇਤ Akali Dal ਇਸ ਮਾਮਲੇ ਤੇ ਭੰਡੀ ਪ੍ਰਚਾਰ ਕਰ ਰਿਹਾ ਹੈ। ਇਸ ਤੋਂ ਇਲਾਵਾ ਉਹਨਾਂ ਜਿੱਥੇ ਧਮਕੀਆਂ ਦਾ ਜ਼ਿਕਰ ਕੀਤਾ ਤਾਂ ਉੱਥੇ ਹੀ ਉਹਨਾਂ ਕਿਹਾ ਕਿ ਉਹ ਇਸ ਮਾਮਲੇ 'ਚ ਪ੍ਰੋਟੋਕੋਲ ਦੇ ਮੁਤਾਬਕ ਕਾਰਵਾਈ ਕਰਾਉਣਗੇ। ਇਸ ਤੋਂ ਇਲਾਵਾ ਰਵਨੀਤ ਸਿੰਘ Bittu ਨੇ ਕਿਹਾ ਕਿ ਐਸਜੀਪੀਸੀ ਸਮੇਤ Akali Dal ਉਹਨਾਂ ਦੇ ਖਿਲਾਫ ਪਿੰਡਾਂ ਵਿੱਚ ਵਿਰੋਧ ਕਰਨ ਦੀਆਂ ਸਾਜ਼ਿਸ਼ਾਂ ਰਚ ਰਿਹਾ ਹੈ ਤੇ ਉਹਨਾਂ ਤੇ ਹਮਲਾ ਕਰਾਉਣ ਦੀ ਕੋਸ਼ਿਸ਼ ਤਹਿਤ ਧਮਕੀਆਂ ਮਿਲ ਰਹੀਆਂ ਨੇ। ਉਹਨਾਂ ਇਹ ਵੀ ਜ਼ਿਕਰ ਕੀਤਾ ਕਿ ਇਸ ਮਾਮਲੇ ਵਿੱਚ ਉਹ ਕਾਨੂੰਨ ਦਾ ਸਹਾਰਾ ਲੈਣਗੇ। ਤਾਂ ਦੂਜੇ ਪਾਸੇ ਉਹਨਾਂ ਕਿਹਾ ਕਿ 2024 ਦੀਆਂ ਚੋਣਾਂ ਵਿੱਚ Rajoana ਮਾਮਲੇ 'ਚ ਉਹ Akali Dal ਦੇ ਨਾਲ ਆਰ-ਪਾਰ ਦੀ ਲੜਾਈ ਲੜਨਗੇ। ਉਹਨਾਂ ਕਿਹਾ ਕਿ ਬੇਸ਼ੱਕ ਸੁਖਬੀਰ ਬਾਦਲ ਸਮੇਤ ਕੋਈ ਵੀ ਲੀਡਰ ਉਹਨਾਂ ਦੇ ਮੁਕਾਬਲੇ ਖੜਾ ਦਿੱਤਾ ਜਾਵੇ, ਉਹ ਅਮਨ ਸ਼ਾਂਤੀ ਦੇ ਲਈ ਵੋਟਾਂ ਮੰਗਣਗੇ ਅਤੇ Akali Dal ਬੇਸ਼ੱਕ Rajoana ਮਾਮਲੇ ਤੇ ਵੋਟਾਂ ਮੰਗੇ। ਉਹਨਾਂ ਕਿਹਾ ਕਿ ਜੇਕਰ ਮੇਰੀ ਜਿੱਤ ਹੋਈ ਤਾਂ ਸਮਝੋ ਲੋਕ ਕਿਸ ਦੇ ਨਾਲ ਨੇ। ਇਸ ਤੋਂ ਇਲਾਵਾ ਉਹਨਾਂ Ludhiana ਤੋਂ ਮੁੜ ਤੋਂ ਲੋਕ ਸਭਾ ਚੋਣਾਂ ਲੜਨ ਦੀ ਗੱਲ ਕਹੀ ਹੈ। ਬਾਕੀ ਉਹਨਾਂ ਕੀ ਕਿਹਾ ਹੈ, ਸੁਣਵਾ ਦਿੰਦੇ ਹਾਂ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਇਹ ਕਿਉਂ ਇਹਨਾਂ ਦਾ ਯਾਰ ਕਿਸੇ ਦਾ ਕੁਝ ਗਿਆ ਨਹੀਂ, ਮਾਰਨ ਵਾਲਾ ਇਹਨਾਂ ਦਾ ਕੁਝ ਨਹੀਂ, ਮਰਨ ਵਾਲੇ ਆ ਜਿਹੜੇ ਉਹ ਇਹਨਾਂ ਦੇ ਕੁਝ ਨਹੀਂ। ਇਹਨਾਂ ਦਾ ਸਿਰਫ ਇਹ ਸਿਆਸਤ ਕਰਨਾ ਚਾਹੁੰਦੇ ਆ ਜਿਹੜੇ ਖਤਮ ਹੋ ਗਏ। ਪਰ ਮੈਂ ਉਸ ਸਿਆਸਤ ਨੂੰ ਇਹਨਾਂ ਦੀ ਚੱਲਣ ਨਹੀਂ ਦੇਣੀ। ਮੈਂ ਇਸ ਵਾਰ ਜਦੋਂ ਅਮਿਤ ਸ਼ਾਹ ਜੀ ਨੇ ਇਹ ਗੱਲ ਕਹੀ, ਉਹਨਾਂ ਨੇ ਇਹ ਗੱਲ ਹਰਸਿਮਰਤ ਨੂੰ ਪਹਿਲਾਂ ਤਾਂ ਕਿਹਾ ਵੀ ਜੇ ਇੱਥੇ ਬਹਿ ਜਾਓ। ਬਹਿਣ ਤੋਂ ਬਾਅਦ ਉਹਨਾਂ ਨੇ ਇਹ ਕਿਹਾ ਵੀ ਜੇ ਮੈਂ ਉਰੇ ਬੈਠਾ ਹੁੰਦਾ ਬੀਬੀ, ਜੇ ਮੇਰੇ ਹੁੰਦੇ ਇਹ ਗੱਲ ਕਰਦੀ, ਮੈਂ ਹਾਊਸ ਚੋਂ ਬੋਲਣ ਨਾ ਦਿੰਦਾ, ਨਹੀਂ ਐਕਸਪੰਜ ਕਰਾਉਂਦਾ ਵਰਡ। ਕਿਉਂ ਉਹਨਾਂ ਨੇ ਕਿਹਾ? ਉਹ ਮੇਰੇ ਕੀ ਲੱਗਦੇ ਆ ਜਾਂ ਹੋਰ ਮੇਰਾ ਕੀ ਕੋਈ ਲੱਗਦਾ? ਇਸ ਕਰਕੇ ਚਾਹੇ ਕੋਈ ਕੋਰਟ ਆ, lower court, high court, supreme court, ਚਾਹੇ ਵਿਧਾਨ ਸਭਾ, ਚਾਹੇ ਪਾਰਲੀਮੈਂਟ ਆ, ਚੱਲਦੀ ਤਾਂ ਦੇਸ਼ ਦੇ ਕਾਨੂੰਨ ਤੇ ਸੰਵਿਧਾਨ ਨਾਲ ਨਾ, ਹੋਰ ਤਾਂ ਕੋਈ ਚੀਜ਼ ਨਹੀਂ ਚਲਾਉਂਦੀ ਇਸ ਦੇਸ਼ ਨੂੰ, ਕਾਨੂੰਨ ਹੀ ਚਲਾਉਂਦਾ ਨਾ। ਤੇ ਜਿਹੜਾ ਕਾਨੂੰਨ ਨਹੀਂ ਮੰਨੂਗਾ, ਉਹਨੂੰ ਹਰ ਬੰਦਾ ਉਹਨੂੰ ਗਲਤ ਕਹੂਗਾ। ਹੁਣ ਗੱਲ ਤਾਂ ਇੰਨੀ ਆ ਵੀ ਕੋਈ ਵੀ ਬੰਦਾ ਕਤਲ ਕਰ ਦਿੰਦਾ, ਕੋਈ ਵੀ ਬੰਦਾ ਰੇਪ ਕਰ ਦਿੰਦਾ, ਉਹਨੂੰ ਸੁਪਰੀਮ ਕੋਰਟ ਤੱਕ ਸਜ਼ਾ ਹੋ ਜਾਂਦੀ ਹੈ ਇੱਕ। ਹੁਣ ਜੇ ਉਹਦੀ ਸਜ਼ਾ, ਉਹਨੇ ਕਿਹਾ ਵੀ ਮੈਂ ਆਪਣੀ ਸਜ਼ਾ ਮਾਫੀ ਮੰਗਣੀ ਆ, ਵੀ ਮੈਂ ਆਪਣੀ ਸਜ਼ਾ ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਗਲਤੀ ਹੋ ਗਈ, ਉਹ ਬੰਦਾ ਰਾਸ਼ਟਰਪਤੀ ਕੋਲ ਪਾਊਗਾ ਨਾ, ਬਹੁਤ ਜਾਂ ਪਾਉਂਦੇ ਆ ਲੋਕ ਮਰਸੀ ਪਟੀਸ਼ਨ, ਦਇਆ ਯਾਚਿਕਾ। ਹੁਣ ਉਹ 'ਚ ਇਹ ਆ ਵੀ ਜੇ ਕੋਈ ਪਾਊਗਾ, ਉਹ ਆਪ ਪਾਊਗਾ ਵੀ ਮੇਰੇ ਤੋਂ ਗਲਤੀ ਹੋ ਗਈ ਜੀ, ਮੈਂ ਸਭ ਦੇਸ਼ ਦੇ ਸੰਵਿਧਾਨ ਕਾਨੂੰਨ ਨੂੰ ਮੰਨਦਾ, ਅੱਗੇ ਤੋਂ ਮੈਂ ਕੋਈ ਗਲਤੀ ਨਹੀਂ ਕਰੂੰਗਾ। ਇਹ ਕਰੂਗਾ। ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਜਾਂ ਆਪ ਕਰੇ ਜਾਂ ਉਹਦੇ ਪਰਿਵਾਰ ਕਰੇ ਜਾਂ ਵਕੀਲ ਕਰੇ। ਤੀਜਾ ਪਾਸੇ ਕੋਈ ਐਸਜੀਪੀਸੀ ਜਾਂ ਐਨਜੀਓ ਕਰਨ, ਉਹਦਾ ਕੀ ਮਤਲਬ ਆ, ਪਛਤਾਵਾ ਕੀ ਹੋਇਆ? ਅਸੀਂ ਤਾਂ ਇੰਨਾ ਵੀ ਨਹੀਂ ਕਹਿੰਦੇ ਵੀ ਸਾਤੋਂ ਉਹ ਮਾਫੀ ਜਾਂ ਗਲਤੀ ਕੋਈ ਮੰਨੇ, ਸਾਨੂੰ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ। ਸਾਡਾ ਤਾਂ ਜੋ ਖਤਮ ਹੋਣਾ ਸੀ ਹੋ ਗਿਆ। ਜੋ 16 ਪਰਿਵਾਰ ਅਸੀਂ ਬਿਲਕ ਬਿਲਕ ਕੇ, ਸਾਨੂੰ ਪਤਾ ਇੱਕ ਦੂਜੇ ਨਾਲ ਕਿਵੇਂ ਅਸੀਂ ਮੋਢੇ ਨਾਲ ਮੋਢਾ ਲਾ ਕੇ ਇੱਥੇ ਤੱਕ ਪਹੁੰਚੇ ਹਾਂ।